ਨਹੀਂ, ਇਹਨਾਂ ਦੇ ਕਿਸੇ ਮੰਤਰੀ ਦੀ ਗੱਲ ਨੂੰ ਕੋਈ ਸੀਰੀਅਸ ਨਾ ਲਓ, ਕਿਉਂਕਿ ਮੰਤਰੀ ਸਿਰਫ ਕਾਗਜ਼ੀ ਆ, ਇਹਨਾਂ ਦਾ ਚੀਫ ਮਿਨਿਸਟਰ ਕਾਗਜੀ ਆ। ਇਹ ਤਾਂ ਦਿੱਲੀ ਵਾਲਾ ਜੇ ਕੋਈ ਕੇਜਰੀਵਾਲ ਵਰਗਾ ਜਾਂ ਕੋਈ ਉਹੋ ਜਿਹਾ ਬੰਦਾ ਆਵੇ, ਉਹਨੂੰ ਭਾਵੇਂ ਉਹ, ਲੇਕਿਨ ਉਹ ਢੀਠ ਹੀ ਇੰਨੇ ਹੋ ਚੁੱਕੇ ਆ।
ਪਰ ਪ੍ਰਗਟ ਜੀ, ਸਵਾਲ ਇਹ ਵੀ ਹੈ, ਫਲॉज ਠੀਕ ਕਰਨ ਵਾਸਤੇ ਕੀ ਹੁਣ ਲੋਕਾਂ ਨੂੰ ਮਰਨਾ ਪਵੇਗਾ?
ਪਰ ਇਹ ਸਵਾਲ ਲੈ ਲਓ।
ਯਾਰ, ਮੈਂ ਕਹਿੰਦਾ ਬੇਸਿਕਲੀ ਦੇਖੋ, ਅਲਟੀਮੇਟਲੀ ਤਾਂ ਸਾਡੇ ਤਰਾਸਦੀ ਆ, ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਤਰਾਸਦੀ ਆ ਕਿ ਜਿਹੜਾ ਚੀਫ ਮਿਨਿਸਟਰ ਆ ਉਹ ਐਕਚੁਅਲੀ ਚੀਫ ਮਿਨਿਸਟਰ ਨਹੀਂ ਹੈ, ਜਿਹੜੇ ਮੰਤਰੀ ਆ ਉਹ ਐਕਚੁਅਲੀ ਮੰਤਰੀ ਨਹੀਂ ਹੈ। ਇਹਨਾਂ ਦੇ ਕਹੇ ਕੋਈ, ਅਸਲੀ ਗੱਲ ਹੈ, ਕੋਈ ਡਿਸੀਜਨ ਇਹਨਾਂ ਦੇ ਕਹੇ ਹੁੰਦਾ ਹੀ ਨਹੀਂ ਹੈ।
ਸਰ, ਕੱਲ ਦੀ ਡੈਥ ਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਤਾਂ ਕਹਿੰਦਾ ਨੈਗਲੀਜੈਂਸ ਤਾਂ ਬਹੁਤ ਵੱਡੀ ਆ, ਪਰ ਮੈਂ ਤਾਂ ਇਹਨਾਂ ਤੇ ਸਵਾਲ ਖੜੇ ਇਸ ਕਰਕੇ ਕਰਦਾ ਕਿ ਇਹਨਾਂ ਦੀ ਕੋਈ ਕੈਬਨਿਟ ਦਾ ਕੋਈ ਮੰਤਰੀ, ਕੋਈ ਚੀਫ ਮਿਨਿਸਟਰ ਜਿਹਦੀ ਕੋਈ ਗੱਲ ਕਿਤੇ ਮੰਨੀ ਜਾਂਦੀ ਹੋਵੇ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਵੀ ਇਹੋ ਜਿਹਾ ਮੰਤਰੀ ਸੰਤਰੀ ਹੈਗਾ। ਅੱਛਾ, ਜਿਹੜੇ ਪਚਾਨਵੇਂ ਛਿਆਨਵੇਂ ਇਹਨਾਂ ਦੇ ਐਮਐਲਏ ਉਹ ਗੁੰਗੇ ਆ। ਚਾਹੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਓ, ਚਾਹੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਹੜੀ ਦੀ ਗੱਲ ਕਰ ਲਓ, ਇਹ ਤਾਂ ਅਸਲੀ ਗੱਲ ਹੈ, ਪਬਲਿਸਿਟੀ ਵਾਲੀ ਸਰਕਾਰ ਹੈਗੀ ਆ। ਹਾਂ, ਉਹ ਬਾਰਾਂ ਸੌ ਕਰੋੜ ਰੁਪਈਆ ਇਹਨਾਂ ਨੇ ਪਬਲਿਸਿਟੀ ਦਾ ਜ਼ਰੂਰ ਰੱਖ ਲਿਆ, ਜਿਹਦੇ ਵਿੱਚੋਂ ਮੈਨੂੰ ਲੱਗਦਾ ਛੇ ਸੱਤ ਸੌ ਕਰੋੜ ਪੰਜਾਬ ਦੇ ਵਿੱਚ ਦਿੰਦੇ ਆ ਤੇ ਬਾਕੀ ਪੰਜ ਸੱਤ ਸੌ ਕਰੋੜ ਜਿਹੜਾ ਬਾਹਰਲੇ ਸੂਬਿਆਂ 'ਚ।
ਪ੍ਰਗਟ ਜਲੰਧਰ ਦਾ।
ਨਹੀਂ, ਇਹਨਾਂ ਦੇ ਕਿਸੇ ਮੰਤਰੀ ਦੀ ਗੱਲ ਨੂੰ ਕੋਈ ਸੀਰੀਅਸ ਨਾ ਲਓ, ਕਿਉਂਕਿ ਮੰਤਰੀ ਸਿਰਫ ਕਾਗਜੀ ਆ, ਇਹਨਾਂ ਦਾ ਚੀਫ ਮਿਨਿਸਟਰ ਕਾਗਜੀ ਆ। ਇਹ ਤਾਂ ਦਿੱਲੀ ਵਾਲਾ ਜੇ ਕੋਈ ਕੇਜਰੀਵਾਲ ਵਰਗਾ ਜਾਂ ਕੋਈ ਉਹੋ ਜਿਹਾ ਬੰਦਾ ਆਵੇ, ਉਹਨੂੰ ਭਾਵੇਂ ਉਹ, ਲੇਕਿਨ ਉਹ ਢੀਠ ਹੀ ਇੰਨੇ ਹੋ ਚੁੱਕੇ ਆ।
ਪਰ ਪ੍ਰਗਟ ਜੀ, ਸਵਾਲ ਇਹ ਵੀ ਹੈ, ਫਲॉज ਠੀਕ ਕਰਨ ਵਾਸਤੇ ਕੀ ਹੁਣ ਲੋਕਾਂ ਨੂੰ ਮਰਨਾ ਪਵੇਗਾ?
ਪ੍ਰਗਟ ਸਵਾਲ ਲੈ ਲਓ।
ਯਾਰ, ਮੈਂ ਕਹਿੰਦਾ ਬੇਸਿਕਲੀ ਦੇਖੋ, ਅਲਟੀਮੇਟਲੀ ਤਾਂ ਸਾਡੇ ਤਰਾਸਦੀ ਆ, ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਤਰਾਸਦੀ ਆ ਕਿ ਜਿਹੜਾ ਚੀਫ ਮਿਨਿਸਟਰ ਆ ਉਹ ਐਕਚੁਅਲੀ ਚੀਫ ਮਿਨਿਸਟਰ ਨਹੀਂ ਹੈ, ਜਿਹੜੇ ਮੰਤਰੀ ਆ ਉਹ ਐਕਚੁਅਲੀ ਮੰਤਰੀ ਨਹੀਂ ਹੈ। ਇਹਨਾਂ ਦੇ ਕਹੇ ਕੋਈ, ਅਸਲੀ ਗੱਲ ਹੈ, ਕੋਈ ਡਿਸੀਜਨ ਇਹਨਾਂ ਦੇ ਕਹੇ ਹੁੰਦਾ ਹੀ ਨਹੀਂ ਹੈ।
ਸਰ, ਕੱਲ ਦੀ ਡੈਥ ਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਤਾਂ ਕਹਿੰਦਾ ਨੈਗਲੀਜੈਂਸ ਤਾਂ ਬਹੁਤ ਵੱਡੀ ਆ, ਪਰ ਮੈਂ ਤਾਂ ਇਹਨਾਂ ਤੇ ਸਵਾਲ ਖੜੇ ਇਸ ਕਰਕੇ ਕਰਦਾ ਕਿ ਇਹਨਾਂ ਦੀ ਕੋਈ ਕੈਬਨਿਟ ਦਾ ਕੋਈ ਮੰਤਰੀ, ਕੋਈ ਚੀਫ ਮਿਨਿਸਟਰ ਜਿਹਦੀ ਕੋਈ ਗੱਲ ਕਿਤੇ ਮੰਨੀ ਜਾਂਦੀ ਹੋਵੇ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਵੀ ਇਹੋ ਜਿਹਾ ਮੰਤਰੀ ਸੰਤਰੀ ਹੈਗਾ। ਅੱਛਾ, ਜਿਹੜੇ ਪਚਾਨਵੇਂ ਛਿਆਨਵੇਂ ਇਹਨਾਂ ਦੇ ਐਮਐਲਏ ਉਹ ਗੁੰਗੇ ਆ। ਚਾਹੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਓ, ਚਾਹੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਹੜੀ ਦੀ ਗੱਲ ਕਰ ਲਓ, ਇਹ ਤਾਂ ਅਸਲੀ ਗੱਲ ਹੈ, ਪਬਲਿਸਿਟੀ ਵਾਲੀ ਸਰਕਾਰ ਹੈਗੀ ਆ। ਹਾਂ, ਉਹ ਬਾਰਾਂ ਸੌ ਕਰੋੜ ਰੁਪਈਆ ਇਹਨਾਂ ਨੇ ਪਬਲਿਸਿਟੀ ਦਾ ਜ਼ਰੂਰ ਰੱਖ ਲਿਆ, ਜਿਹਦੇ ਵਿੱਚੋਂ ਮੈਨੂੰ ਲੱਗਦਾ ਛੇ ਸੱਤ ਸੌ ਕਰੋੜ ਪੰਜਾਬ ਦੇ ਵਿੱਚ ਦਿੰਦੇ ਆ ਤੇ ਬਾਕੀ ਪੰਜ ਸੱਤ ਸੌ ਕਰੋੜ ਜਿਹੜਾ ਬਾਹਰਲੇ ਸੂਬਿਆਂ 'ਚ।
ਪ੍ਰਗਟ ਜਲੰਧਰ ਦਾ।
ਨਹੀਂ, ਇਹਨਾਂ ਦੇ ਕਿਸੇ ਮੰਤਰੀ ਦੀ ਗੱਲ ਨੂੰ ਕੋਈ ਸੀਰੀਅਸ ਨਾ ਲਓ, ਕਿਉਂਕਿ ਮੰਤਰੀ ਸਿਰਫ ਕਾਗਜੀ ਆ, ਇਹਨਾਂ ਦਾ ਚੀਫ ਮਿਨਿਸਟਰ ਕਾਗਜੀ ਆ। ਇਹ ਤਾਂ ਦਿੱਲੀ ਵਾਲਾ ਜੇ ਕੋਈ ਕੇਜਰੀਵਾਲ ਵਰਗਾ ਜਾਂ ਕੋਈ ਉਹੋ ਜਿਹਾ ਬੰਦਾ ਆਵੇ, ਉਹਨੂੰ ਭਾਵੇਂ ਉਹ, ਲੇਕਿਨ ਉਹ ਢੀਠ ਹੀ ਇੰਨੇ ਹੋ ਚੁੱਕੇ ਆ।
ਪਰ ਪ੍ਰਗਟ ਜੀ, ਸਵਾਲ ਇਹ ਵੀ ਹੈ, ਫਲॉज ਠੀਕ ਕਰਨ ਵਾਸਤੇ ਕੀ ਹੁਣ ਲੋਕਾਂ ਨੂੰ ਮਰਨਾ ਪਵੇਗਾ?
ਪ੍ਰਗਟ ਸਵਾਲ ਲੈ ਲਓ।
ਯਾਰ, ਮੈਂ ਕਹਿੰਦਾ ਬੇਸਿਕਲੀ ਦੇਖੋ, ਅਲਟੀਮੇਟਲੀ ਤਾਂ ਸਾਡੇ ਤਰਾਸਦੀ ਆ, ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਤਰਾਸਦੀ ਆ ਕਿ ਜਿਹੜਾ ਚੀਫ ਮਿਨਿਸਟਰ ਆ ਉਹ ਐਕਚੁਅਲੀ ਚੀਫ ਮਿਨਿਸਟਰ ਨਹੀਂ ਹੈ, ਜਿਹੜੇ ਮੰਤਰੀ ਉਹ ਐਕਚੁਅਲੀ ਮੰਤਰੀ ਨਹੀਂ ਹੈ। ਇਹਨਾਂ ਦੇ ਕਹੇ ਕੋਈ ਅਸਲੀ ਗੱਲ ਹੈ, ਕੋਈ ਡਿਸੀਜਨ ਇਹਨਾਂ ਦੇ ਕਹੇ ਹੁੰਦਾ ਹੀ ਨਹੀਂ ਹੈ।
ਸਰ, ਸਰ ਦੀ ਡੈਥ ਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਮੈਂ ਤਾਂ ਕਹਿੰਦਾ ਨੈਗਲੀਜੈਂਸ ਤਾਂ ਬਹੁਤ ਵੱਡੀ ਆ, ਪਰ ਮੈਂ ਤਾਂ ਇਹਨਾਂ ਤੇ ਸਵਾਲ ਖੜੇ ਇਸ ਕਰਕੇ ਕਰਦਾ ਕਿ ਇਹਨਾਂ ਦੀ ਕੋਈ ਕੈਬਨਿਟ ਦਾ ਕੋਈ ਮੰਤਰੀ, ਕੋਈ ਚੀਫ ਮਿਨਿਸਟਰ ਜਿਹਦੀ ਕੋਈ ਗੱਲ ਕਿਤੇ ਮੰਨੀ ਜਾਂਦੀ ਹੋਵੇ, ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਵੀ ਇਹੋ ਜਿਹਾ ਮੰਤਰੀ ਸੰਤਰੀ ਹੈਗਾ। ਅੱਛਾ, ਜਿਹੜੇ ਪਚਾਨਵੇਂ ਛਿਆਨਵੇਂ ਇਹਨਾਂ ਦੇ ਐਮਐਲਏ ਉਹ ਗੁੰਗੇ ਆ, ਚਾਹੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਓ, ਚਾਹੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਕਿਹੜੀ ਦੀ ਗੱਲ ਕਰ ਲਓ, ਇਹ ਤਾਂ ਅਸਲੀ ਗੱਲ ਹੈ ਪਬਲਿਸਿਟੀ ਵਾਲੀ ਸਰਕਾਰ ਹੈਗੀ ਆ। ਹਾਂ, ਉਹ ਬਾਰਾਂ ਸੌ ਕਰੋੜ ਰੁਪਈਆ ਇਹਨਾਂ ਨੇ ਪਬਲਿਸਿਟੀ ਦਾ ਜ਼ਰੂਰ ਰੱਖ ਲਿਆ, ਜਿਹਦੇ ਵਿੱਚੋਂ ਮੈਨੂੰ ਲੱਗਦਾ ਛੇ ਸੱਤ ਸੌ ਕਰੋੜ ਪੰਜਾਬ ਦੇ ਵਿੱਚ ਦਿੰਦੇ ਆ ਤੇ ਬਾਕੀ ਪੰਜ ਸੱਤ ਸੌ ਕਰੋੜ ਜਿਹੜਾ ਬਾਹਰਲੇ ਸੂਬਿਆਂ 'ਚ।
ਪ੍ਰਗਟ ਜਲੰਧਰ।